ਮਤ ਤਤ ਗਿਆਨ ਤਾਂ ਤਤ ਗਿਆਨ ਦੀ ਮਤ ਲਈ ਜਾਂਦੀ ਹੈ ਹਰੀ ਦੀ ਕਿਰਪਾ ਨਾਲ। ਹਰੀ ਤਾਂ ਫਿਰ ਅੰਦਰੇ ਵਸਦਾ ਸਾਡੇ, ਹਰ ਤਾਂ ਸਾਡਾ ਮੂਲ ਹੈ। ਹਰ ਦੀ ਵਜ੍ਹਾ ਨਾਲ ਤਾਂ ਸਰੀਰ ਹਰਾ ਭਰਾ ਹੈ। ਬੁੱਧ ਵੀ ਤਾਂ ਹੀ ਚੱਲਦੀ ਹੈ ਉਹਦੀ ਕਿਰਪਾ, ਉਹਦੀ ਹੋਈ ਹੈ ਬੁੱਧ, ਹੋਰ ਕਿਹਦੀ ਹੈ? ਉਹਦੀ ਜੋਤ ਹੈ ਬੁੱਧ, ਹੋਰ ਕੀ ਹੈ? ਇੱਥੇ ਹੀ ਸਮਝਣ ਵਾਲਾ ਸਾਰਾ ਪੁਆਇੰਟ ਹੈ। ਇੱਥੋਂ ਹੀ ਰਾਮ ਝੋਲਾ ਪਿਆ ਹੋਇਆ ਸਾਰਿਆਂ ਨੂੰ। ਹਰੀ ਕੋਈ ਪਰਮੇਸ਼ਰ ਦਾ ਨਾਮ ਨਹੀਂ ਹੈ, ਪਰਮੇਸ਼ਰ ਹੋਰ ਗੱਲ ਹੈ। ਉਹ ਆਪ ਹੀ ਨਹੀਂ ਚਾਹੁੰਦਾ ਜੇ ਇਹ ਪਰਮੇਸ਼ਰ ਕੀ ਕਰੇ, ਚਾਹੁੰਦਾ ਤਾਂ ਆਪ ਨਹੀਂ ਹੈ। ਪਰਮੇਸ਼ਰ ਨੇ ਤਾਂ ਤਤ ਗਿਆਨ ਦੀ ਮੱਤ ਭੇਜੀ ਹੈ, ਦੇਣੀ ਹੈ। ਸਾਰਾ ਸਿਸਟਮ ਬਣਾਇਆ ਦੇਣ ਵਾਸਤੇ ਬਣਾਇਆ ਨਾ। ਇਹਦਾ ਮਤਲਬ ਤਾਂ ਇਹ ਹੋ ਗਿਆ ਜੇ ਪਰਮੇਸ਼ਰ ਕਿਰਪਾ ਨਹੀਂ ਕਰਦਾ ਤਾਂ ਉਹ ਨਹੀਂ ਚਾਹੁੰਦਾ, ਫਿਰ ਤਾਂ ਇਲਜ਼ਾਮ ਉਹ ਤੇ ਹੋ ਗਿਆ।
ਉਹ ਤਾਂ ਹੀ ਆਪਣੀ ਕਿਰਪਾ ਆਪ ਕਰੇ ਤਾਂ ਹੀ ਆਪਣੀ ਕਿਰਪਾ ਆਪ ਕਰੇ।
ਫਿਰ ਤਾਂ ਹਾਂ, ਇੱਥੋਂ ਪੰਡਤ ਨੇ ਹੇਰਾ ਫੇਰੀ ਕਰਕੇ ਆਪ ਇਹ ਬਰੀ ਹੋ ਗਏ ਤਾਂ ਪਰਮੇਸ਼ਰ ਨੂੰ ਮੁਲਜ਼ਮ ਬਣਾ ਕੇ ਰੱਖ ਖੜਾ ਕਰ ਲਿਆ। ਉਹਦਾ ਜੇ ਉਹਦੀ ਕਿਰਪਾ ਹੋ ਗਈ ਆਪੇ ਹੋ ਜਾਊਗਾ, ਤੁਸੀਂ ਚਲੇ ਚਲੋ, ਉਹਦੀ ਕਿਰਪਾ ਨਾਲ ਹੀ ਹੁੰਦਾ। ਇਹ ਬਹਾਨਾ ਬਣਾ ਲਿਆ। ਆਹ ਮੂਰਤੀਆਂ ਦੇ ਜੋ ਦਰਸ਼ਨ ਹੋ ਜਾਣੇ ਜਾਂ ਉਹਦੀ ਕਿਰਪਾ ਹੋਣੀ ਆ ਸਭ ਠੀਕ ਹੋ ਜਾਣਾ। ਏਡਾ ਗੁੰਮਰਾਹ ਕੁਨ ਪ੍ਰਚਾਰ ਕੀਤਾ ਹੈ ਸ਼ਾਤਰ ਆਦਮੀ ਨੇ। ਜਿਹੜੇ ਪਹਿਲਾਂ ਸੀ ਉਹ ਸ਼ਾਤਰ ਨੇ, ਜਿਹੜੇ ਹੁਣ ਨੇ ਸ਼ਾਤਰ ਸੀ, ਉਹਨਾਂ ਦੇ ਖਿਲਾਫ ਰਾਵਣ ਨੇ ਝੰਡਾ ਚੱਕਿਆ ਹੋਇਆ ਸੀ। ਉਹੀ ਕਹਿੰਦੇ ਨੇ ਰਾਵਣ ਨੇ ਰੱਤ ਉਹਨਾਂ ਦੀ ਕੱਢੀ, ਉੱਥੋਂ ਵਾਟ ਪਾੜੀ ਹੋਈ ਹੈ। ਰਾਵਣ ਨੇ ਖਤਮ ਕਰਤਾ ਇਹਨਾਂ ਨੇ। ਇੱਕ ਰਾਜ ਸੀ ਤਤ ਗਿਆਨ ਦਾ, ਵੇਦਾਂ ਦਾ, ਉਹੀ ਮਾਰਤਾ। ਉਹ ਮਾਰ ਕੇ ਹਰ ਸਾਲ ਦੀਵਾਲੀ ਦੁਸਹਿਰਾ ਮਨਾਉਂਦੇ ਨੇ ਵੀ ਰਾਵਣ ਮਾਰ ਲਿਆ ਸੀ, ਸੱਚ ਮਾ ਵੀ ਵੇਦਾਂ ਦਾ ਭੋਗ ਪਾਤਾ। ਇਹ ਗੱਲ ਦੀ ਖੁਸ਼ੀ ਮਨਾਉਂਦੇ ਨੇ, ਹੋਰ ਖੁਸ਼ੀ ਕਾਹਦੀ ਹੈ? ਗੁਰਬਾਣੀ ਕਹਿੰਦੀ ਹੈ ਰਾਮ ਗਇਓ ਰਾਵਣ ਗਇਓ। ਜੇ ਰਾਵਣ ਗਿਆ ਤਾਂ ਰਾਮ ਵੀ ਗਿਆ। ਉਹ ਰਾਵਣ ਜੇ ਮਰ ਗਿਆ ਰਾਮ ਕਿਹੜਾ ਬਚ ਗਿਆ? ਜੇ ਤਾਂ ਰਾਮ ਹੋ ਜਾਂਦਾ ਅਮਰ ਰਾਵਣ ਨੂੰ ਮਾਰ ਕੇ, ਰਾਵਣ ਨੂੰ ਮਾਰ ਕੇ ਰਾਮ ਨੂੰ ਅਮਰ ਹੋ ਜਾਣਾ ਚਾਹੀਦਾ ਸੀ। ਅਸਲੀ ਰਾਵਣ ਜਿੱਦਣ ਮਰਿਆ ਰਾਮ ਅਮਰ ਹੋ ਜਾਊਗਾ। ਰਾਵਣ ਜੇ ਮਾਨਾ ਜੇ ਇਹਨੂੰ ਮਾਰ ਲਿਆ ਰਾਮ ਤਾਂ ਅਮਰ ਰਾਵਣ ਨੂੰ ਮਾਰ ਕੇ ਹੀ ਹੁੰਦਾ, ਪਰ ਰਾਵਣ ਤੁਸੀਂ ਤਾਂ ਬਾਹਰ ਬਣਾ ਲਿਆ।
ਜਿਹੜਾ ਰਾਵਣ ਹੈ, ਜਿਹੜਾ ਬਣ, ਜਿਹੜਾ ਮਾਇਆ ਦਾ ਬਣ ਹੈ, ਇਹਦੇ ਵਿੱਚ ਜਿਹੜਾ ਰਵਿਆ ਹੋਇਆ ਰਾਵਣ ਦਾ, ਰਾਵਣ ਦਾ ਤੁਹਾਡਾ ਮਨ ਹੈ। ਮਾਰਨਾ ਇਹ ਸੀ, ਮਾਰਤਾ ਉਹ ਬ੍ਰਹਮ ਗਿਆਨੀ। ਬ੍ਰਹਮ ਜਿਹੜਾ ਰਾਵਣ ਦੇ ਅਸਲੀ ਰਾਵਣ ਦੇ ਮਰਨ ਦੀ ਗੱਲ ਕਰਦਾ ਤਾਂ ਉਹਨੂੰ ਰਾਵਣ ਕਹਿ ਕੇ ਉਹੀ ਮਾਰਤਾ। ਉਹ ਕਹਿੰਦਾ ਤੂੰ ਵੀ ਤਾਂ ਰਾਵਣ ਹੀ ਹੈ, ਤੇਰਾ ਵੀ ਤਾਂ ਮਨ ਹੈਗਾ ਹੀ ਹੈ। ਜੇ ਰਾਵਣ ਮਰਦਾ ਤਾਂ ਰਾਮ ਅਮਰ ਹੁੰਦਾ, ਤੇ ਰਾਮ ਤਾਂ ਮਰ ਗਿਆ। ਕਿਹੜਾ ਰਾਵਣ ਮਾਰਿਆ ਫਿਰ ਤੁਸੀਂ? ਰਾਮ ਨੇ ਕਿਹੜਾ ਰਾਵਣ ਮਾਰਿਆ? ਰਾਵਣ ਦੀ ਮੁਕਤੀ ਮੰਨਦੇ ਨੇ। ਰਾਵਣ ਕਹਿੰਦਾ ਮੈਂ ਰਾਮ ਤੇ ਮਰ ਗਿਆ, ਮੁਕਤੀ ਹੋ ਗਈ। ਤੇ ਰਾਮ ਦੀ ਤਾਂ ਮੁਕਤੀ ਹੋਈ ਨਹੀਂ ਫਿਰ। ਰਾਮ ਦੀ ਮੁਕਤੀ ਕਦ ਹੋਈ? ਰਾਮ ਮੁਕਤ ਕਿਵੇਂ ਹੋਇਆ? ਆ ਇਹਨਾਂ ਦੀ ਰਮਾਇਣ, ਆ ਇਹਨਾਂ ਦਾ ਗਿਆਨ ਹੈ ਰਮਾਇਣ 'ਚ। ਰਾਮ ਮੁਕਤ ਕਿਵੇਂ ਹੋਇਆ, ਕਦ ਹੋਇਆ? ਗੁਰਬਾਣੀ ਨੇ ਕਰਤੀ ਟਿੱਪਣੀ, ਰਾਮ ਗਇਓ ਰਾਵਣ ਗਇਓ। ਕੱਲ ਹੁਣ ਕੱਲ ਉਹਦੇ ਅਰਥ ਲੱਭ ਲਓ, ਬੁੱਝ ਲਓ ਕੀ ਹੈ, ਬੁਝਾਰਤ ਹੈ ਇਹ, ਬੁਝਾਰਤ ਬੁੱਝ ਲਓ ਕੀ ਹੈ। ਜੇ ਰਾਵਣ ਮਰਦਾ ਰਾਮ ਮੁਕਤ, ਕੀ ਰਾਮ ਸਜੀਵਨ ਹੋ ਜਾਂਦਾ, ਰਾਮ ਅਮਰ ਹੋ ਜਾਂਦਾ। ਰਾਮ ਤਾਂ ਅਮਰ ਹੈ ਨਹੀਂ ਤੁਹਾਡਾ, ਉਹ ਰਾਮ ਤਾਂ ਹਮੇਸ਼ਾ ਹੀ ਅਮਰ ਹੈ। ਸਰੀਰ ਧਾਰਨ ਕਰਦਾ, ਛੱਡ ਦਿੰਦਾ। ਜੇ ਰਾਵਣ ਨੂੰ ਮਾਰ ਲੈਂਦਾ ਰਾਮ ਤਾਂ ਰਾਮ ਦੁਬਾਰਾ ਸਰੀਰ ਵੀ ਨਹੀਂ ਧਾਰਨ ਕਰਦਾ ਫਿਰ।
ਅਸਲੀ ਰਾਮ ਨੂੰ।
ਅਸਲ ਅਸਲ ਤਾਂ ਰਾਮ ਦੀ ਮੁਕਤੀ ਹੋਣੀ ਸੀ, ਰਾਵਣ ਦੀ ਮੁਕਤੀ ਦਾ ਤਾਂ ਮਤਲਬ ਹੀ ਨਹੀਂ ਕੋਈ। ਉਹ ਉਹਦਾ ਸੰਸਾਰ ਜਾ ਕੇ ਜਨਮ ਲੈਂਦਾ, ਇੱਥੇ ਹੀ ਮਰ ਜਾਂਦਾ, ਇੱਥੇ ਹੀ ਅੱਖਾਂ ਮੀਚ ਜਾਂਦਾ। ਉਹ ਤਾਂ ਮਰਨਾ ਹੀ ਮਰਨਾ ਇਹਨੇ ਤਾਂ, ਰਾਵਣ ਨੇ ਤਾਂ, ਇਹਨੂੰ ਮਾਰਨ ਦੀ ਕੀ ਲੋੜ ਸੀ? ਪਰ ਜੇ ਰਾਵਣ ਨੂੰ ਰਾਮ ਮਾਰਦਾ, ਰਾਵਣ ਨੂੰ ਮਾਰਦਾ ਪਰਮੇਸ਼ਰ ਹੁਕਮ, ਹੁਕਮ ਨਾਲੇ ਰਾਵਣ ਪੈਦਾ ਹੁੰਦਾ, ਹੁਕਮ ਮਾਰਦਾ। ਜੇ ਰਾਮ ਚਾਹੁੰਦਾ ਰਾਵਣ ਨੂੰ ਆਪਣੇ ਮਨ ਨੂੰ ਮਾਰਨਾ, ਆਪਣਾ ਮਨੇ ਤਾਂ ਰਾਵਣ। ਜੇ ਰਾਮ ਚਾਹੁੰਦਾ ਆਪਣੇ ਮਨ ਨੂੰ ਮਾਰਨਾ ਤੇ ਫਿਰ ਰਾਮ ਸਜੀਵਨ। ਉਹ ਰਾਮ ਨਹੀਂ ਆਇਆ ਇਹ, ਇਸ ਕਰਕੇ ਇਸ ਰਾਮ ਨੂੰ ਗੁਰਬਾਣੀ ਨੇ ਨਕਾਰਤਾ, ਨਹੀਂ ਮੰਨਿਆ। ਰਾਮ ਜਿਹੜੇ ਨੂੰ ਗੁਰਬਾਣੀ ਮੰਨਦੀ ਹੈ, ਉਹ ਰਾਮ ਆਪਣੇ ਮਨ ਨੂੰ ਮਾਰਦਾ, ਕਿਸੇ ਲੰਕਾ ਦੇ ਰਾਜੇ ਨੂੰ ਨਹੀਂ ਮਾਰਦਾ, ਜਿਹੜਾ ਵੇਦਾਂ ਦਾ ਕਹਤਾ ਹੋਵੇ। ਉਹ ਆਪਣਾ ਮਨ, ਉਹਦਾ ਆਪਣਾ ਮਨ ਰਾਵਣ ਹੈ। ਜਿਹੜਾ ਗੁਰਬਾਣੀ ਦਾ ਰਾਮ ਹੈ, ਉਹਦਾ ਆਪਣਾ ਹੀ ਮਨ ਰਾਵਣ ਹੈ। ਉਹ ਉਸੇ ਨਾਲ ਲੜਾਈ ਹੈ, ਮਨ ਦੇ ਨਾਲੇ ਉਹਦੀ ਲੜਾਈ ਹੈ, ਮਨ ਨਾਲੇ ਉਹਦੀ ਸੱਥ ਹੈ। ਖਾਲਸਾ ਸੋ ਜੋ ਕਰੇ ਨਿਤ ਜੰਗ, ਕਿਹਦੇ ਨਾਲ?
ਨਿੱਤ ਜੰਗ।
ਆਪਣੇ ਮਨ ਨਾਲ।
ਆ ਫਰਕ ਹੈ ਹਿੰਦੂ ਮਤ ਦਾ ਔਰ ਸਿੱਖ ਮਤ ਦਾ। ਹਾਂਜੀ,
ਬਿਕਸੀਦਿਅੰ ਬੁੱਧਾ ਕੁਸਲ ਥਾਨੰ।
ਇੱਥੋਂ ਬੁੱਧੀ ਦਾ ਵਿਕਾਸ ਹੋਣਾ ਸ਼ੁਰੂ ਹੋਣਾ। ਇਹ ਮੋੜ ਤੇ ਹੀ ਫਸੀ ਹੋਈ ਹੈ ਬੁੱਧ। ਇੱਥੋਂ ਬੁੱਧੀ ਦਾ ਵਿਕਾਸ ਵਿਕਸਿਤ ਧੱਦੇ ਨਾਲ ਹੈ।
ਬਖਸ਼ੀਦਿਆ ਬੁੱਧਾ ਕੁਸਲ ਥਾਨੰ।
ਇੱਥੋਂ ਸੋਝੀ ਆਉਣੀ ਸ਼ੁਰੂ ਹੋਣੀ ਹੈ ਬੁੱਧੀ ਨੂੰ, ਸੋਝੀ ਇੱਥੋਂ ਗਤੀ ਫੜਨੀ ਹੈ ਬੁੱਧੀ ਨੇ ਅੱਗੇ। ਰਾਮ ਔਰ ਰਾਵਣ ਨੂੰ ਸਮਝ ਕੇ ਬੁੱਧ ਨੇ ਗਤੀ ਫੜਨੀ ਹੈ। ਇਹ ਤਾਂ ਹੋਰੇ ਰਾਮ ਔਰ ਰਾਵਣ ਦੀ ਕਥਾ ਸੁਣਾਈ ਜਾਂਦੇ ਨੇ, ਉਲਝਾਏ ਪਏ ਨੇ ਲੋਕ। ਇਸੇ ਕਰਕੇ ਦੱਖਣ ਵਾਲੇ ਰਾਮ ਔਰ ਰਾਵਣ ਦੀ ਗੱਲ ਨੂੰ ਨਹੀਂ ਮੰਨਦੇ। ਉਹ ਰਾਵਣ ਤਾਂ ਰਾਮ ਨਾਲੋਂ ਵੀ ਸ੍ਰੇਸ਼ਟ ਹੈ। ਰਾਮ ਤਾਂ ਉਹ ਰਾਮ ਤਾਂ ਉਸ ਬੰਦਿਆਂ ਨੂੰ ਮਾਰਦਾ ਹੈ ਜਿਹੜੇ ਭਗਤ ਨੇ। ਉਹ ਸੰਭੂਕ ਰਿਸ਼ੀ ਦਾ ਸਿਰ ਵੱਢਿਆ ਉਹਨੇ, ਕਿਉਂ ਵੱਢਿਆ? ਉਹ ਰਾਵਣ ਦਾ ਚੇਲਾ ਸੰਭੂਕ ਰਿਸ਼ੀ, ਬ੍ਰਹਮ ਗਿਆਨੀ ਹੈ, ਤਤ ਗਿਆਨੀ ਹੈ। ਤਤ ਗਿਆਨ ਨਹੀਂ ਪੈਦਾ ਹੋਣ ਦੇਣਾ ਰਾਵਣ ਨੇ, ਤਤ ਗਿਆਨ ਨਹੀਂ ਪੈਦਾ ਹੋਣਾ।
ਮਤ ਮਤ ਤਤ ਗਿਆਨੰ।
ਆ ਤਤ ਗਿਆਨ ਦੇ ਤਾਂ ਖਿਲਾਫ ਖੜਾ ਰਾਵਣ, ਸਾਰਾ ਹਿੰਦੂਤਵ ਖੜਾ ਇਹਦੇ ਖਿਲਾਫ। ਤਤ ਗਿਆਨ ਦੇ ਮਤ ਤਤ ਗਿਆਨ, ਤਤ ਗਿਆਨ ਦੀ ਗੱਲ ਦੱਸ ਦੇਣ ਇਹ। ਇਹਨਾਂ ਦੇ ਜਿੰਨੇ ਵੀ ਬੜੇ ਬੜੇ ਸੰਤ ਨੇ ਜਾਂ ਜਿੰਨੇ ਵੀ ਇਹਨਾਂ ਨੇ ਬਣਾਏ ਹੋਏ ਨੇ ਵੇਦਾਂਤੀਆਂ ਦੇ ਮਠ, ਜਿਹੜੇ ਇਹਨਾਂ ਦੇ ਸ਼ੰਕਰਾਚਾਰੀਆ ਨੇ, ਆ ਤਤ ਗਿਆਨ ਕਿਉਂ ਛੱਡਿਆ ਹੋਇਆ ਇਹਨਾਂ ਨੇ? ਇਹ ਕਾਹਦੇ ਛੱਡਤਾ? ਮਤ ਤਤ ਗਿਆਨ, ਮੂਰਤੀ ਪੂਜਾ ਜੋ ਕਰਦੇ ਨੇ। ਤਤ ਗਿਆਨ ਵਿਸਾਰਤਾ। ਤਤ ਗਿਆਨ ਵਿਸਾਰ ਕੇ ਕੀ ਹੋ ਜਾਂਦਾ? ਅੰਨਾ, ਦੋ ਅੱਖਾਂ ਖਤਮ, ਬੁੱਧ ਖਤਮ, ਵਿਵੇਕ ਬੁੱਧੀ ਜਾਂ ਖਤਮ ਹੋ ਜਾਂਦੀ ਹੈ, ਉਹਨੂੰ ਅੰਨਾ ਕਹਿੰਦੇ ਨੇ। ਜਿਹਨੂੰ ਭਗਤ ਕਹਿੰਦੇ ਨੇ ਹਿੰਦੂ ਅੰਨਾ। ਕਿਉਂ ਕਿਹਾ ਭਗਤਾਂ ਨੇ, ਕਬੀਰ ਨੇ ਹਿੰਦੂ ਅੰਨਾ ਕਾਹਤੇ ਕਿਹਾ? ਉਹਨੇ ਤਤ ਮਤ ਤਤ ਗਿਆਨ ਦੀ ਵਿਸਾਰਤੀ, ਤਤ ਗਿਆਨ ਦਾ ਭੋਗ ਪਾਤਾ, ਤਤ ਗਿਆਨ ਦੇ ਖਿਲਾਫ ਖੜਾ, ਜ਼ੋਰ ਸ਼ੋਰ ਨਾਲ ਪ੍ਰਚਾਰ ਹੋ ਰਿਹਾ। ਮਤ ਤਤ ਗਿਆਨ ਜਦ ਹੁੰਦੀ ਹੈ ਫਿਰ ਬੁੱਧੀ ਦਾ ਵਿਕਾਸ ਹੁੰਦਾ, ਫਿਰ ਅੱਗੇ ਵੱਧਦਾ, ਨਹੀਂ ਤਾਂ ਘੁੰਮਣ ਘੇਰੇ ਦੇ ਵਿੱਚ ਫਸਿਆ ਹੋਇਆ। ਇਹਨਾਂ ਦਾ ਜਿਹੜਾ ਹੈ ਨਾ ਮਹਾਭਾਰਤ ਦੇ ਵਿੱਚ ਅਭਿਮਨਿਊ, ਉਹ ਅਮਨ ਅਭਿਮਾਨੀ ਮਨ ਹੈ, ਇਹ ਚੱਕਰਵਿਊ 'ਚ ਫਸਿਆ ਹੋਇਆ, ਧਰਮ ਦਾ ਚੱਕਰਵਿਊ ਬਣਾਇਆ, ਉਹ 'ਚ ਫਸਾਤਾ, ਗਾਹਾਂ ਬਾਹਰ ਨਿਕਲ ਹੀ ਨਹੀਂ ਸਕਦਾ ਕੋਈ, ਨਿਕਲ ਕੇ ਦਿਖਾਵੇ। ਇਹ ਬਣਨਾ ਜਾਣਦਾ ਸੀ ਸਰੀਰ 'ਚ, ਸਰੀਰ ਦੇ ਚੱਕਰ, ਪ੍ਰੇਤ ਪਿੰਜਰ ਜਿਹੜਾ ਸਰੀਰ ਹੈ ਚੱਕਰਵਿਊ ਹੈ, ਇਹ ਚੋਂ ਨਿਕਲ ਕੇ ਦਿਖਾਵੇ। ਹੁਣ ਵੜਤਾ ਗਿਆ ਹੈ ਮਾਤਾ ਦੇ ਗਰਭ 'ਚ, ਉਦੋਂ ਮਤ ਜਾਗਦੀ ਸੀ, ਉਦੋਂ ਜਾਗਦੀ ਸੀ ਜਦ ਵੜਿਆ ਸਰੀਰ 'ਚ।
ਉਦੋਂ ਸ਼ਿਵ ਦੇ ਨਾਲ ਸ਼ਕਤੀ ਦਾ ਮੇਲ ਸੀ, ਉਦੋਂ ਬੁੱਧ ਗੱਲ ਸੁਣਦੀ ਸੀ, ਸ਼ਬਦ ਨਾਲ ਜੁੜੀ ਹੋਈ ਸੀ। ਉਦੋਂ ਤਾਂ ਵਾੜਤਾ ਇਹਨੂੰ ਵਿੱਚ, ਜੋੜਤਾ ਮਾਇਆ 'ਚ। ਹੁਣ ਕੱਢਣ ਵੇਲੇ ਸੌਂ ਗਈ। ਬਾਹਰ ਸੁੱਤੀ ਕਾਹਦਾ ਸੁੱਤੀ ਆ? ਜਦ ਜੇ ਦਿਨ ਜਦ ਜਦ ਭਾਣਾ ਤਾਂ ਜੰਮਿਆ ਪਰਿਵਾਰ ਭਲਾ ਪਾਇਆ, ਲਿਵ ਛੁਟਕੀ, ਉਹਦੀ ਲਿਵ ਉਦੋਂ ਛੁੱਟ ਗਈ। ਬੁੱਧ ਦੀ ਲਿਵ ਅੰਦਰ ਵਾਲੇ ਸ਼ਬਦ ਨਾਲ ਛੁੱਟ ਗਈ। ਸ਼ਿਵ ਨਾਲ ਸ਼ਕਤੀ ਦਾ ਪੱਲਾ ਛੁੱਟ ਗਿਆ। ਲੜ ਲੱਗੀ ਤੇ ਨਾ ਪੱਲੇ ਤੈਂਡੇ ਲੱਗ ਗਈ, ਉਦੋਂ ਲੜ ਛੁੱਟ ਗਿਆ। ਜੇ ਜਾਣਾ ਲੜ ਛਿੱਜਣਾ, ਪੀਡੀ ਪਾਈ ਗੰਢ, ਗੰਢ ਤਕੜੀ ਗੰਢ ਨਹੀਂ ਪਾਈ, ਗੰਢ ਛੁੱਟ ਗਈ। ਹੱਥ 'ਚ ਫੜਿਆ ਤਾਂ ਨਾ ਲੜ ਛੁੱਟ ਗਿਆ, ਝਟਕਾ ਵੱਜਿਆ, ਛੁੱਟ ਗਿਆ। ਜਦੋਂ ਇੱਥੋਂ ਵਿਆਖਿਆ ਚੱਲੂਗੀ, ਲਾਈਨਾਂ ਦੋ ਹੋ ਜਾਣੀਆਂ ਨੇ ਅੱਡੋ ਅੱਡ, ਫਿਰ ਬਰਦਾਸ਼ਤ ਨਹੀਂ ਹੋਣੀ ਇਹਨਾਂ ਤੇ। ਆਹ ਪ੍ਰਚਾਰ ਬਰਦਾਸ਼ਤ ਜਿਹੜਾ ਹੁਣ ਹੋ ਰਿਹਾ, ਇਹ ਕਹਿੰਦੇ ਨੇ ਨਿਆਰਾ ਖਾਲਸਾ, ਆਹ ਨਿਆਰੀ ਮੱਤਾ ਹੈ। ਦੇਖ ਲਓ ਸਵਾਦ, ਚੱਲਣਾ ਕਿਸੇ ਨੇ? ਨਿਆਰਾ ਖਾਲਸਾ ਹੈ ਜਿਹੜੇ ਰੌਲਾ ਪਾਉਂਦੇ ਨੇ। ਜੇ ਇੱਕ ਵੀ ਚੱਲ ਗਿਆ ਨਿਆਰੇ ਵਾਲੇ ਜੋ ਕਹਦੇ ਭੱਜ ਜਾਣਗੇ ਪਿੱਛੇ ਨੂੰ। ਇਹਦਾ ਦਾੜੀ ਕੇਸ ਨਿਆਰੇ ਨੇ ਇਹਨਾਂ ਦੇ।